ਬਈ ਇੱਕ ਨਵੀਂ ਵਿਆਹੀ ਧੀ ਜਦੋਂ ਆਪਣੇ ਸਹੁਰੇ ਘਰੋਂ ਪਹਿਲੀ ਵਾਰੀ ਆਪਣੇ ਪੇਕੇ ਪਿੰਡ ਮਿਲਣ ਜਾਂਦੀ ਆ, ਫੇਰਾ ਪਾਉਣ ਜਾਂਦੀ ਆ, ਤਾਂ ਉਸ ਦਾ ਪਿਓ ਆਪਣੀ ਧੀ ਨੂੰ ਕਹਿੰਦਾ ਕਿ ਧੀਏ, ਕਿੱਦਾਂ ਦਾ ਤੇਰਾ ਸਹੁਰਾ ਪਰਿਵਾਰ ਆ? ਸੱਸ ਤੇਰੀ ਤੈਨੂੰ ਕਿਤੇ ਦਾਜ ਬਾਰੇ ਤਾਨੇ ਮਿਹਣੇ ਤੇ ਨਹੀਂ ਮਾਰਦੀ? ਤੇਰਾ ਸਹੁਰਾ ਤੈਨੂੰ ਆਪਣੀਆਂ ਧੀਆਂ ਵਾਂਗੂ ਸਮਝਦਾ? ਹੋਰ ਪਰਿਵਾਰ ਤੈਨੂੰ ਚੰਗਾ ਸਮਝਦਾ? ਕਿਤੇ ਤੇਰਾ ਪਤੀ ਦੇਵ ਨਸ਼ਿਆਂ ਦਾ ਆਦੀ ਤੇ ਨਹੀਂਗਾ? ਮੈਂ ਤੇਰਾ ਵਰ ਟੋਲਣ ਲੱਗਿਆਂ ਕਿਤੇ ਕੋਈ ਗਲਤੀ ਤੇ ਨਹੀਂ ਕਰ ਲਈ? ਸੱਚੀ ਗੱਲ ਆ ਧੀਏ, ਜਿੱਦਣ ਦੀ ਤੂੰ ਘਰੋਂ ਤੁਰ ਗਈ ਆ ਤੇ ਘਰ ਸੁੰਨਾ ਸੁੰਨਾ ਲੱਗਦਾ, ਤੇਰੇ ਬਿਨਾਂ ਜੀ ਨਹੀਂ ਲੱਗਦਾ। ਆਪਣੇ ਪਿਓ ਦੇ ਮੂੰਹੋਂ ਇਹੋ ਜਿਹੇ ਸ਼ਬਦ, ਚੰਗੇ ਸ਼ਬਦ ਸੁਣ ਕੇ ਧੀ ਦੇ ਅੱਖਾਂ ਵਿੱਚੋਂ ਮੱਲੋ ਮੱਲੀ ਅੱਥਰੂ ਕਿਰ ਜਾਂਦੇ ਆ ਤੇ ਸੋਚਦੀ ਆ ਕਿ ਮੇਰਾ ਪਿਓ ਮੈਨੂੰ ਇੰਨਾ ਪਿਆਰ ਕਰਦਾ, ਇੰਨਾ ਫਿਕਰ ਮੇਰੇ ਪਿਓ ਦਾ ਮੈਨੂੰ। ਕਿੱਡੀਆਂ ਨੇ ਉਹ ਬਦਨਸੀਬ ਧੀਆਂ ਜਿਹੜੀ ਇਹੋ ਜਿਹੀ ਚੰਗੀ ਸੋਚ ਵਾਲੇ ਪਿਓ ਨੂੰ ਛੱਡ ਕੇ ਘਰੋਂ ਭੱਜ ਕੇ ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦੀਆਂ ਤੇ ਆਪਣੇ ਪਿਓ ਨੂੰ ਸਦਾ ਲਈ ਦੁੱਖ ਦੇ ਜਾਂਦੀਆਂ। ਫਿੱਟੇ ਮੂੰਹ ਉਹੋ ਜਿਹੀਆਂ ਧੀਆਂ ਦੇ।